ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ, ਕਿਉਂਕਿ ਹਰੇਕ ਬੰਦਾ ਇਸ ਟਾਈਮ ਫੋਨ ਤੇ ਰੁੱਝਿਆ ਹੋਇਆ, ਕਿਤੇ ਉਹ ਆਪਦੀ ਈਮੇਲ ਚੈੱਕ ਕਰ ਰਿਹਾ, ਕਿਤੇ ਉਹ ਕੋਡ WhatsApp ਤੇ ਲੱਭ ਰਿਹਾ। ਕਾਰਨ ਉਹਦਾ ਤੁਹਾਨੂੰ ਪਤਾ ਹੀ ਆ, ਕਿਉਂਕਿ ਤੁਹਾਨੂੰ ਸੁਣ ਕੇ ਹੈਰਾਨ ਹੋਊਗੀ ਤੁਹਾਨੂੰ ਸੁਣ ਕੇ ਹੈਰਾਨਗੀ ਹੋਊਗੀ ਕਿ ਸਾਰੇ ਦੁਨੀਆ ਦੇ ਫੇਸਬੁੱਕ ਤੇ ਇੰਸਟਾ ਅਕਾਊਂਟ ਬੰਦ ਹੋ ਚੁੱਕੇ ਆ। ਹਾਂਜੀ, ਬਿਲਕੁਲ ਤੁਸੀਂ ਸਹੀ ਸੁਣਿਆ, ਸਾਰੀ ਦੁਨੀਆ ਦੇ ਫੇਸਬੁੱਕ ਤੇ ਇੰਸਟਾ ਅਕਾਊਂਟ ਬੰਦ ਹੋ ਚੁੱਕੇ ਆ। ਇਹਦੇ ਬਾਰੇ ਹਜੇ ਤੱਕ ਕੋਈ ਖਬਰ ਜਿਹੜੀ ਨਿਕਲ ਕੇ ਬਾਹਰ ਨਹੀਂ ਆਈ ਵੀ ਇਹਦਾ ਕਾਰਨ ਕੀ ਹੈ, ਪਰ ਇਸ ਟਾਈਮ ਕਿਸੇ ਦੇ ਫੋਨ ਤੇ ਵੀ ਫੇਸਬੁੱਕ ਤੇ ਇੰਸਟਾ ਨਹੀਂ ਚੱਲ ਰਿਹਾ ਗਾ। ਤੇ ਇਹਦੇ ਨਾਲ ਹੁਣ ਕਾਰਨ ਆਪਾਂ ਇੰਨੇ ਕੁ ਫੇਸਬੁੱਕ ਤੇ ਇੰਸਟਾ ਤੇ ਡਿਪੈਂਡੈਂਟ ਹੋ ਗਏ ਸੀ ਕਿ ਹੁਣ ਹਰੇਕ ਜਿਹੜਾ ਬੰਦਾ ਉਹ ਬਹੁਤ ਵੱਡੀ ਚਿੰਤਾ 'ਚ ਰੁੱਝਿਆ ਹੋਇਆ। ਚਲੋ, ਆਪਣੇ ਵਰਗੇ ਬੰਦਿਆਂ ਨਾਲ ਤਾਂ ਕੋਈ ਐਡਾ ਫਰਕ ਨਹੀਂ ਪੈਣਾ, ਫੇਸਬੁੱਕ I D ਵੀ ਦੁਬਾਰਾ ਪ- ਬਣ ਜੂਗੀ, ਇੰਸਟਾ ਵੀ ਨਵਾਂ ਬਣ ਜੂਗਾ, ਪਰ ਜਿਹੜੇ ਵੱਡੇ ਬਿਜ਼ਨਸਮੈਨ ਹੈ ਜਾਂ ਨਿਊਜ਼ ਚੈਨਲ ਆ ਜਾਂ ਟੀ ਵੀ ਚੈਨਲ ਹੈਗੇ ਆ ਜਾਂ ਵੱਡੀਆਂ ਪ੍ਰੋਫਾਈਲਸ ਆ ਜਾਂ ਜਿਹਨੇ ਵੱਡੇ ਪੇਜ ਵਾਲੇ ਆ, ਜਿਹੜੇ ਇਨਕਮ ਕਰ ਰਹੇ ਸੀਗੇ, ਉਹਨਾਂ ਨੂੰ ਬਹੁਤ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ। ਉਮੀਦ ਤਾਂ ਕੀਤੀ ਜਾ ਸਕਦੀ ਹੈ ਵੀ ਕੋਈ ਟੈਕਨੀਕਲ ਫੇਲਰ ਹੈਗਾ, ਫੇਸਬੁੱਕ ਇਹਨੂੰ ਫਿਕਸ ਕਰ ਦੂਗੀ, ਪਰ ਇਹਦੇ ਬਾਰੇ ਕੋਈ ਗਾਰੰਟੀ ਨਹੀਂ। ਹੋ ਸਕਦਾ ਕੋਈ ਵਜ੍ਹਾ ਕਰਕੇ ਜਾਂ ਕੋਈ ਵਾਇਰਸ ਕਰਕੇ ਸਾਰਾ ਸਾਰਾ ਸਿਸਟਮ ਫੇਲਰ ਹੋ ਗਿਆ, ਪਰ ਆਉਣ ਵਾਲੇ ਸਮੇਂ 'ਚ ਜਿਹੜੀ ਖਬਰ ਨਿਕਲ ਕੇ ਆਊਗੀ ਵੀ ਇਹਦਾ ਅਸਲ ਰੀਜਨ ਕੀ ਹੈ। ਫਿਲਹਾਲ ਦੀ ਘੜੀ ਕਿਸੇ ਦੇ ਵੀ ਫੋਨ ਤੇ ਫੇਸਬੁੱਕ ਜਾਂ ਇੰਸਟਾ ਨਹੀਂ ਚੱਲ ਰਹੀ। ਹਰੇਕ ਬੰਦਾ ਚਿੰਤਾ ਦੇ ਵਿੱਚ ਡੁੱਬਿਆ ਹੋਇਆ ਹੈ, ਆਮ ਬੰਦਾ ਵੀ ਚਿੰਤਾ ਕਰ ਰਿਹਾ ਤੇ ਜਿਹੜੇ ਬੰਦੇ ਦਾ ਬਿਜ਼ਨਸ ਸੀ ਕੋਈ ਫੇਸਬੁੱਕ ਤੇ ਜਾਂ ਚੰਗੇ ਪੇਜ ਚੱਲਦੇ ਸੀ ਜਾਂ ਜਿਹਨੂੰ ਚੰਗੀ ਇਨਕਮ ਆਉਂਦੀ ਸੀ, ਉਹਦਾ ਫਿਕਰ ਕਰਨਾ ਤਾਂ ਸੁਭਾਵਿਕ ਹੈ। ਹੁਣ ਇਹ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਕੀ ਹੋਊਗਾ। ਤੇ ਇਸ ਟਾਈਮ ਜਿਹੜਾ ਹੈਗਾ ਸਾਰੀ ਦੁਨੀਆ ਦੇ ਵਿੱਚ ਲੋਕਾਂ 'ਚ ਨਮੋਸ਼ੀ ਛਾਈ ਹੋਈ ਹੈ ਕਿ ਉਹਨਾਂ ਦੇ ਨਾ ਤਾਂ ਇੰਸਟਾ ਚੱਲ ਰਹੇ ਆ, ਨਾ ਫੇਸਬੁੱਕ ਚੱਲ ਰਹੇ ਆ, ਕਿਉਂਕਿ ਇਹ ਗੱਲ ਨਿਕਲ ਕੇ ਤਾਂ ਬਾਹਰ ਆਈ ਹੈ, ਤਾਂ ਪਤਾ ਲੱਗਿਆ, ਕਿਉਂਕਿ ਮੇਰੇ ਨਾਲ ਵੀ ਐਂ ਹੋਇਆ ਵੀ ਮੇਰਾ ਫੇਸਬੁੱਕ ਅਕਾਊਂਟ ਇੱਕਦਮ ਹੀ ਪਾਸਵਰਡ ਮੰਗਣ ਲੱਗ ਗਿਆ। ਜਦੋਂ ਮੈਂ ਪਾਸਵਰਡ ਭਰਦਾ ਸੀ ਤਾਂ ਉਹ ਉਹ ਪਾਸਵਰਡ ਨੂੰ ਐਕਸੈਪਟ ਨਹੀਂ ਕਰਦਾ ਸੀ, ਕਹਿੰਦਾ ਸੀਗਾ ਵੀ ਅਦਰ ਵੇ ਟਰਾਈ ਕਰੋ ਤੁਸੀਂ ਇਹਨੂੰ ਲੌਗਇਨ ਦੇ। ਨਾ ਕੋਡ ਆ ਰਿਹਾ ਸੀ, ਕੁਛ ਨਹੀਂ ਆ ਰਿਹਾ ਸੀਗਾ। ਫਿਰ ਇੰਸਟਾ ਤੇ ਦੇਖਿਆ, ਇੰਸਟਾ ਵੀ ਨਹੀਂ ਚੱਲ ਰਿਹਾ ਸੀਗਾ। ਫਿਰ ਦੋ ਤਿੰਨ ਫੋਨ ਸਾਡੇ ਘਰ ਦੇ ਸੀਗੇ, ਉਹਨਾਂ ਦੇ ਫੇਸਬੁੱਕ ਅਕਾਊਂਟ ਚੈੱਕ ਕੀਤੇ, ਉਹਨਾਂ ਦਾ ਵੀ ਇਹੀ ਹਾਲ ਸੀ। ਫਿਰ ਮੈਨੂੰ ਦੋ ਤਿੰਨ ਫੋਨ ਵੀ ਆਏ ਕਿਤੋਂ ਕਿ ਸਾਡੇ ਫੇਸਬੁੱਕ ਨਹੀਂ ਚੱਲ ਰਹੇਗੇ। ਫਿਰ ਹੌਲੀ ਹੌਲੀ ਜਿਹੜੀ ਲੋਕਾਂ ਦੇ ਵਿੱਚ ਗੱਲ ਫੈਲ ਗਈ ਕਿ ਸਾਰੀ ਦੁਨੀਆ ਦੇ ਹੀ ਫੇਸਬੁੱਕ ਇੰਸਟਾ ਅਕਾਊਂਟ ਬੰਦ ਹੋ ਚੁੱਕੇ ਆ। ਤੇ ਹੁਣ ਦੇਖੋ ਕੀ ਬਣਦਾ, ਕੀ ਕਾਰਨ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਨਿਕਲ ਕੇ ਆਇਆ ਵੀ ਟੈਕਨੀਕਲ ਫਾਲਟ ਹੈ ਜਾਂ ਕੋਈ ਵਾਇਰਸ ਛੱਡਤਾ ਕਿਸੇ ਨੇ ਕੀ ਜਾਂ ਸਿਸਟਮ ਹੈਕ ਹੋ ਗਿਆ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ। ਫਿਲਹਾਲ ਦੀ ਘੜੀ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਇਹ ਹੈ ਕਿ ਦੁਨੀਆ ਭਰ 'ਚ ਫੇਸਬੁੱਕ ਤੇ ਇੰਸਟਾ ਅਕਾਊਂਟ ਬੰਦ ਹੋ ਚੁੱਕੇ ਆ।